ਇੰਟਰਨੈਸ਼ਨਲ ਸੰਸਥਾ ਲਾਇਨਜ਼ ਕਲੱਬ ਤਿੰਨ ਸੌ ਇੱਕੀ ਡੀ ਦੇ ਗਵਰਨਰ ਬਣਨ ਮਗਰੋਂ ਉੱਘੇ ਸਮਾਜ ਸੇਵੀ ਤੇ ਆਗੂ ਰਛਪਾਲ ਸਿੰਘ ਬੱਚਾਜੀਵੀ ਦਾ ਬੇਗੋਵਾਲ ਪੁੱਜਣ ਤੇ ਇਲਾਕੇ ਤੋਂ ਇਲਾਵਾ ਵੱਖ-ਵੱਖ ਖੇਤਰਾਂ ਤੋਂ ਪੁੱਜੀਆਂ ਸਮਾਜ ਸੇਵੀ ਲਾਇਨਜ਼ ਕਲੱਬਾਂ ਦੇ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਲਾਇਨ ਹਰੀਸ਼ ਬੰਗਾ, ਲਾਇਨ ਡੀਐਸ ਕਾਲੜਾ, ਲਾਇਨ ਦਵਿੰਦਰਪਾਲ ਅਰੋੜਾ, ਲਾਇਨ ਜੇਬੀ ਚੌਧਰੀ, ਲਾਇਨ doctor JS Thind, lion GS Sethi, ਸਾਰੇ past district governor, ਵੀਡੀਜੀ lion VM Goyal, ਵੀਡੀਜੀ to S Bhatia ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ। ਇਸ ਮੌਕੇ ਲਾਇਨਜ਼ ਕਲੱਬ ਤਿੰਨ ਸੌ ਇੱਕੀ ਡੀ ਵੱਲੋਂ ਬੇਗੋਵਾਲ ਵਿਖੇ ਕਰਵਾਏ ਗਏ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਲਾਇਨਜ਼ ਕਲੱਬ ਦੇ ਅਹੁਦੇਦਾਰਾਂ ਪੁੱਜੇ ਅਤੇ ਵਧਾਈ ਦਿੰਦਿਆਂ ਉਹਨਾਂ ਦੇ ਕਾਰਜਕਾਲ ਦੌਰਾਨ ਸਮਾਜ ਪ੍ਰਤੀ ਨਿਭਾਈਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਆਗੂਆਂ ਨੇ ਆਖਿਆ ਕਿ
ਆਏ ਹੋ ਇੱਥੇ? ਅੱਜ ਬਹੁਤ ਖੁਸ਼ੀ ਦਾ ਮੌਕਾ ਵਾ ਕਿ ਸਾਡੇ ਇਸ ਹਲਕੇ ਦਾ ਇੱਕ ਬੜਾ ਸਿਰਕੱਢ ਨਾਮੀ ਪਰਿਵਾਰ ਰਛਪਾਲ ਸਿੰਘ ਜੀ ਬੱਚਾ ਜੀ ਵੀ ਉਹ ਡਿਸਟ੍ਰਿਕਟ ਗਵਰਨਰ ਬਣੇ ਨੇ ਲਾਇਨਸ ਕਲੱਬ ਦੇ, ਜਿਨ੍ਹਾਂ ਦਾ ਨੈਕਸਟ ਪੂਰਾ ਸਾਲ ਦੀ ਟਰਮ ਆ। ਇਹ ਜਿਹੜਾ ਪਰਿਵਾਰ ਆ, ਇਹ ਸਾਡੇ ਦੁਆਬੇ ਦਾ, ਸਾਡੇ ਹਲਕਾ ਭੁਲੱਥ ਦਾ ਮਾਣ ਤੇ ਸ਼- ਬਹੁਤ ਸ਼ਾਨ ਆ। ਇਹਨਾਂ ਦੇ ਪਿਤਾ ਜੀ, ਇਹਨਾਂ ਦਾ ਸਾਰਾ ਪਰਿਵਾਰ ਪਹਿਲਾਂ ਹੀ ਸਮਾਜ ਸੇਵਾ ਕਰ ਰਿਹਾ ਸੀ ਔਰ ਲਾਇਨਸ ਕਲੱਬ ਨਾਲ ਜੁੜ ਕੇ ਇਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਪਿਛਲੇ ਕੁਝ ਸਾਲਾਂ 'ਚ, ਤੇ ਹੁਣ ਤਾਂ ਇਹ ਲੇਹ ਲਦਾਖ ਤੋਂ ਲੈ ਕੇ ਫਿਲੌਰ ਤੱਕ ਸਾਡੇ ਡਿਸਟ੍ਰਿਕਟ ਗਵਰਨਰ ਨੇ। ਇਹਨਾਂ ਨੇ ਬਹੁਤ ਕੁਝ ਅੱਛਾ ਕਰਨਾ ਗਰੀਬਾਂ ਦੇ ਵਾਸਤੇ, ਐਜੂਕੇਸ਼ਨ, ਹੈਲਥ ਕੇਅਰ ਵਾਸਤੇ। ਇਹਨਾਂ ਦੇ ਬਣਨ ਨਾਲ ਨਾ ਸਿਰਫ ਰਛਪਾਲ ਸਿੰਘ ਬੱਚਾ ਜੀ ਵੀ ਦਾ ਆਨਰ ਹੋਇਆ, ਬਲਕਿ ਸਾਡੇ ਸਾਰੇ ਹਲਕਾ ਭੁਲੱਥ ਦਾ ਮਾਣ ਤੇ ਸਤਿਕਾਰ ਬਹੁਤ ਵਧੀਆ ਜੀ।
ਬੇਗੋਵਾਲ ਵਾਸਤੇ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਸਦਕਾ ਤੇ ਗੁਰੂਆਂ ਦੀ ਕਿਰਪਾ ਸਦਕਾ ਮੈਨੂੰ ਮਾਣ ਮਿਲਿਆ ਹੈ। ਸਾਡੀ ਧਰਤੀ ਨੂੰ, ਬੇਗੋਵਾਲ ਦੀ ਸੰਤਾਂ ਦੀ ਦਿੱਤੀ ਹੋਈ ਧਰਤੀ ਨੂੰ ਮਾਣ ਮਿਲਿਆ। ਮੇਰਾ ਸਿਰ ਮਾਣ ਨਾਲ ਉੱਚਾ ਕਿ ਮੈਨੂੰ ਅੱਜ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਨਾਲ ਮੈਂ ਅੱਜ ਇੱਥੇ ਪਹੁੰਚਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਕੱਲੇ ਕੱਲੇ ਲਾਇਨ ਮੈਂਬਰ ਦਾ ਧੰਨਵਾਦ ਕਰਦਾ, ਸਾਰੇ ਹੀ ਪੀਡੀਜੀ, P D one, P D two, zone chairman, region chairman, district chairman, ਕੱਲੇ ਕੱਲੇ ਲਾਇਨ ਮੈਂਬਰ ਦਾ, ਜਿਨ੍ਹਾਂ ਨੇ ਇੰਨੇ ਪੈਸੇ ਇਕੱਠੇ ਕਰਕੇ ਇੱਕ ਨਵਾਂ ਇਤਿਹਾਸ ਰਚਿਆ ਹੈ। Welcome home, ਮੈਂ ਤੇ ਕਹਿ ਲਵਾਂ ਪੰਦਰਾਂ ਸਾਲ ਤੋਂ ਬਾਅਦ ਇਦਾਂ ਦਾ welcome ਹੋਇਆ ਹੈ। ਇਹ ਸਾਰੀ ਗੁਰੂ ਦੀ ਕਿਰਪਾ ਹੈ ਤੇ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਹੈ। ਮੈਂ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਸਾਰਾ। ਹੁਣ ਪਰਮਾਤਮਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੇਰੇ ਤੇ ਕਿਰਪਾ ਕਰਨ ਕਿ ਆਪਾਂ ਤਿੰਨ ਸੌ ਇੱਕੀ ਡੀ ਡਿਸਟ੍ਰਿਕਟ ਦੇ ਸਾਰੇ ਰਿਕਾਰਡ ਤੋੜ ਦਈਏ। ਉਹ ਰਿਕਾਰਡ ਤਾਂ ਟੁੱਟਣੇ ਨੇ ਜੇ ਕੱਲਾ ਕੱਲਾ ਲਾਇਨ ਮੈਂਬਰ ਮੇਰਾ ਸਾਥ ਦੇਵੇ। ਅੱਜ ਧਿਆ ਲਵੇ ਤੇ ਜੋ ਵੀ ਆਪਾਂ ਖਰਚਾ ਕਰਦੇ ਕੋਈ ਡਬਲ ਕਰਨਾ ਹੈ, ਕੁਛ ਕਰਨ ਦਾ ਇਰਾਦਾ ਹੈ। ਆਪਾਂ ਮਾਨਵਤਾ ਦੀ ਸੇਵਾ ਕਰਨੀ ਹੈ, ਲੋੜਵੰਦ ਸੱਜਣ ਦੀ ਸੇਵਾ ਕਰਨੀ ਹੈ, ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਮੈਂ ਤੇ ਇੱਕ ਸੇਵਾ ਵਾਸਤੇ ਤੁਹਾਡਾ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਵਿੱਚ ਆਇਆ। ਤੁਹਾਡੇ ਕੋਲ ਸੇਵਾ ਮੰਗਦਾ, ਆਪਣੇ ਵਾਸਤੇ ਨਹੀਂ, ਲੋੜਵੰਦ ਸੱਜਣ ਵਾਸਤੇ, ਜਿਹਨੂੰ ਵਾਕਿਆ ਹੀ ਲੋੜ ਤੁਸੀਂ ਮਹਿਸੂਸ ਕਰਦੇ ਹੋ, ਉਦਾਂ ਦੀ ਆਪਾਂ ਸੇਵਾ ਕਰੀਏ। ਜਿਹੜੇ ਮੇਰੇ ਵੀਰ ਰਾਜੀ ਨੇ। ਬੇਗੋਵਾਲ ਇੱਕ ਐਨ ਆਰ ਇਲਾਕਾ ਹੈ। ਮੈਂ ਸਾਰੇ ਬੇਗੋਵਾਲ ਨੂੰ ਅਪੀਲ ਕਰਦਾ, ਆਪਾਂ ਐਮਜੀਐਫ ਬਣੀਏ। ਉਹ ਬਹੁਤ ਹੀ ਲੋੜਵੰਦ ਸੱਜਣਾ ਵਾਸਤੇ ਉਹ ਪੈਸਾ ਲੱਗਦਾ ਹੈ। ਦੁਨੀਆ 'ਚ ਕਿਤੇ ਵੀ ਕੋਈ ਆਫਤ ਆਵੇ, ਉਹ ਐਮਜੀਐਫ ਦਾ ਪੈਸਾ ਲੱਗਦਾ ਹੈ। ਉਹ ਪੈਸਾ ਬੜੇ ਭਲੇ ਕੰਮ ਲਈ ਜਾਂਦਾ ਹੈ। ਉਹਦੇ ਵਾਸਤੇ ਮੇਰਾ ਜਿਹੜਾ ਚੇਅਰਮੈਨ ਬਣਾਇਆ, ਪੰਜ ਹਜ਼ਾਰ ਰੁਪਈਆ ਉਹ ਦੇਗਾ, ਜਿਹੜਾ ਰੀਜਨ ਬਣੇਗਾ, ਐਮਜੀਐਫ ਬਣੇਗਾ, ਪੰਜ ਹਜ਼ਾਰ ਰੁਪਈਆ ਮੈਂ ਆਪਣੇ ਵੱਲੋਂ ਦਵਾਂਗਾ।
Very good.
ਬਾਕੀ ਸੰਤ ਬਾਬਾ ਪ੍ਰੇਮ ਸਿੰਘ ਨੇ ਸਕੂਲਾਂ ਵਾਸਤੇ ਕੰਮ ਕੀਤੇ ਸੀ। ਜਿਹੜਾ ਕਲੱਬ ਸਕੂਲਾਂ ਵਿੱਚ ਵੱਧ ਤੋਂ ਵੱਧ ਕੰਮ ਕਰੇਗਾ, ਇੱਕ ਲੱਖ ਰੁਪਏ ਦਾ ਇਨਾਮ ਮੈਂ ਆਪਣੇ ਵੱਲੋਂ ਉਹਨੂੰ ਦਵਾਂਗਾ।
ਤੇ ਗਵਰਨਰ ਸਾਹਿਬ, ਗਵਰਨਰ ਸਾਹਿਬ, ਇੱਕ ਬੇਨਤੀ ਹੈ, ਮੈਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਸੀ।
ਵੇਖੋ, ਮੈਂ ਇਹਦੇ ਚ ਰਾਜਨੀਤੀ ਸਰ ਨਹੀਂ ਵਾੜਨੀ। ਮੈਂ ਇੱਕ ਲਾਇਨ ਕਲੱਬ ਦਾ ਸੇਵਾਦਾਰ ਹਾਂ। ਜਿੱਥੇ ਲਾਇਨ ਦੀ ਗੱਲ ਹੈ, ਉੱਥੇ ਇਕੱਲੀ ਲਾਇਨ ਦੀ ਗੱਲ ਹੋਏਗੀ, ਕੋਈ ਰਾਜਨੀਤੀ ਗੱਲ ਇਹ 'ਚ ਨਹੀਂ ਹੋਏਗੀ। ਮੈਂ ਇੱਕ ਲਾਇਨ ਦਾ ਸੇਵਾਦਾਰ ਹਾਂ। ਮੇਰਾ ਫਰਜ਼ ਹੈ ਮੈਂ ਸਾਰੇ ਕੋਲੋਂ ਨਾਲ ਲੈ ਕੇ, ਹਰ ਬੰਦੇ ਨੂੰ, ਹਰ ਜਣੇ ਨੂੰ ਨਾਲ ਲੈ ਕੇ ਇੱਕ ਸੇਵਾ ਦੇ ਕੰਮ ਕਰਨੇ ਨੇ, ਸੇਵਾ ਵਾਸਤੇ।
ਲਾਇਨ ਰਛਪਾਲ ਸਿੰਘ ਜੀ ਬੱਚਾ ਜੀਵੀ ਜੀ ਡਿਸਟ੍ਰਿਕਟ ਗਵਰਨਰ ਬਣੇ ਨੇ, ਜਿਨ੍ਹਾਂ ਦੇ ਆਪਣੇ ਆਸਟ੍ਰੇਲੀਆ ਮੈਲਬਰਨ ਚੋਂ ਉੱਥੇ ਅਟੈਂਡ ਕਰਕੇ ਆਏ ਨੇ ਆਪਣੀ ਕਨਵੈਨਸ਼ਨ, ਤੇ ਅੱਜ ਉਹਨਾਂ ਦਾ welcome ਇੱਥੇ ਹੋਸਟ ਕੀਤਾ ਗਿਆ ਹੈ। ਅਸੀਂ ਇੰਨੇ ਕੁ ਉਤਸ਼ਾਹਤ ਹਾਂ, ਅੱਜ ਸਵੇਰ ਤੋਂ ਹੀ ਤਿਆਰੀਆਂ ਕਰ ਰਹੇ ਸੀ ਔਰ ਸਾਨੂੰ ਇੰਨਾ ਕੁ ਮਾਣ ਹੈ ਅਹ ਗਵਰਨਰ ਸਾਹਿਬ ਤੇ ਕਿ ਸਾਡੀ ਡਿਸਟ੍ਰਿਕਟ ਨੂੰ ਸਾਰੀਆਂ ਡਿਸਟ੍ਰਿਕਟਾਂ ਤੋਂ ਅੱਗੇ ਲੈ ਕੇ ਜਾਣਗੇ।
ਇਹ।